ਤਾਂ ਐ ਨਾ ਹਾਲੀਵੁੱਡ ਵਰਗੀ ਲੱਗਦੀ ਜਿਵੇਂ, ਮਤਲਬ ਅਸੀਂ ਮੈਂ ਦੇਖ ਕੇ ਮੈਂ ਕਿਹਾ ਸ਼ਾਇਦ ਬੰਬੇ ਤੋਂ ਆਏ ਹੋਣਗੇ।
ਨਹੀਂ ਜੀ, ਮੈਂ ਪੰਜਾਬ ਪਟਿਆਲੇ ਜ਼ਿਲ੍ਹੇ ਤੋਂ ਹੈਗੀ ਆ। ਮੈਂ ਇੱਥੇ ਦੀ ਪੰਜਾਬ ਪੰਜਾਬ ਦੀਆਂ ਕੁੜੀਆਂ ਕਾ ਕਾਫੀ ਸੋਹਣੀਆਂ ਹੁੰਦੀਆਂ ਨੇ।
ਨਹੀਂ ਨਹੀਂ,
ਥੀਏਟਰ ਅਗਰ ਤੁਹਾਨੂੰ ਐਕਟਿੰਗ ਸਿਖਾਉਂਦਾ ਤਾਂ ਇਹ ਚੀਜ਼ਾਂ ਵੀ ਸਾਡੇ ਪ੍ਰੋਫੈਸ਼ਨ ਦੀ ਜ਼ਰੂਰਤ ਨੇ, ਇੱਕ ਦਿੱਖ ਜ਼ਰੂਰੀ ਹੁੰਦੀ ਹੈ ਮੈਨੂੰ ਲੱਗਦਾ।
ਅੱਖਾਂ ਵੀ ਨੈਚੁਰਲ ਨੇ।
ਨਹੀਂ, ਇਹ ਮੈਂ ਲੈਂਸ ਪਾਏ ਆ।
ਅੱਛਾ, ਕੁਛ ਨਾ ਕੁਛ ਆਰਟੀਫੀਸ਼ੀਅਲ ਕਰਕੇ ਆਏ ਅੱਜ।
ਮੈਂ ਲੈਂਸ ਪਾਏ ਆ। ਮੈਨੂੰ ਐਂ ਲੱਗਦਾ ਕੁੜੀਆਂ ਮੁੰਡਿਆਂ ਵਾਲੀ ਜਿਹੜੀ ਆਹ ਦੌੜ ਆ, ਹੁਣ ਆਪਾਂ ਨੂੰ ਇਹਦੇ ਤੇ ਉੱਤੇ ਉੱਠਣਾ ਚਾਹੀਦਾ, ਕਿਉਂਕਿ ਕਿੰਨਾ ਕੁਛ ਆ ਹੁਣ ਤਾਂ ਰਿਮੋਟ ਵਾਲੇ ਆਪਣੇ ਰੋਬੋਟਸ ਆਉਣ ਲੱਗੇ, ਸਾਰਾ ਕੁਛ ਆਉਣ ਲੱਗ ਗਿਆ। ਹੁਣ ਆਪਾਂ ਨੂੰ ਬਿਯੋਂਡ ਜੈਂਡਰ ਦੇਖਣਾ ਚਾਹੀਦਾ, ਕੋਈ ਮੁੰਡਾ ਕੁੜੀ ਵਾਂਗੂ ਨਹੀਂ ਵੀ ਜਿਹਦੇ 'ਚ ਜੋ ਜਜ਼ਬਾ ਹੈ, ਜੋ ਪੈਸ਼ਨ ਹੈ, just do it, you can do it. Artist ਦੇ ਅੰਦਰ ਇੱਕ ਬੈਂਕ ਹੋਣਾ ਚਾਹੀਦਾ ਇਮੋਸ਼ਨਸ ਦਾ, ਜਦੋਂ ਤੁਸੀਂ ਲੋੜ ਆ ਉਸ ਹਿਸਾਬ ਨਾਲ ਵਰਤ ਲਓ ਤੇ ਖਰਚ ਲਓ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. Rode College film ਸੱਤ ਜੂਨ ਨੂੰ ਰਿਲੀਜ਼ ਹੋਣ ਜਾ ਰਹੀ, ਜਿਸ ਦਾ ਟ੍ਰੇਲਰ ਅੱਜ ਰਿਲੀਜ਼ ਹੋਇਆ ਤਾਂ ਜਿਸ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਸਾਡੇ ਨਾਲ ਉਹਨਾਂ ਦੀ ਸਟਾਰ ਕਾਸਟ ਨੇ ravinderkaur। ਅ, ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਦੇ।
Thank you ਜੀ, thank you daily post.
ਬਹੁਤ ਵਧੀਆ ਲੱਗਿਆ ਇੰਨੀ, ਮਤਲਬ ਚਲੋ ਪਹਿਲਾਂ ਤਾਂ ਸਟਾਰ ਕਾਸਟ ਬਹੁਤ, ਪਰ ਤੁਸੀਂ ਜਿਹੜੇ ਥੀਏਟਰ ਦੇ ਆਰਟਿਸਟ ਇੰਡਸਟਰੀ ਲੈ ਗਏ ਨੇ, ਕਿਉਂਕਿ ਥੀਏਟਰ ਦੇ ਆਰਟਿਸਟ ਜਾਣਦੇ ਹੁੰਦੇ ਨੇ ਫਿਲਮ ਦੇ ਪਿੱਛੇ ਦੀ ਪਾਵਰ ਅਤੇ ਫਿਲਮ ਦੇ ਵਿੱਚ ਕੰਮ ਕਰਨ ਦੀ ਕੀ ਜਿਹੜੀ ਸ਼ਕਤੀ ਹੁੰਦੀ ਹੈ।
ਬਿਲਕੁਲ ਜੀ, ਇਹ ਸਾਡੇ ਵਾਸਤੇ ਬਹੁਤ ਵੱਡਾ ਚਾਂਸ ਆ ਤੇ ਬਾਕੀ ਵੀ ਜਿਹੜੇ ਥੀਏਟਰ ਕਰ ਰਹੇ ਉਹਨਾਂ ਵਾਸਤੇ ਬੜੀ ਉਮੀਦ ਆ ਤੇ ਸਾਡੇ ਵਾਸਤੇ ਤਾਂ ਇਹ, ਕਿਉਂਕਿ ਸਾਡੇ ਥੀਏਟਰ ਕਰਨ ਦਾ ਮੁੱਦਾ ਹੀ ਇਹ ਸੀਗਾ ਕਿ ਹਾਂ ਅਸੀਂ ਬਹੁਤ ਵਧੀਆ ਕੰਮ ਕਰੀਏ ਫਿਲਮਾਂ ਦੇ ਵਿੱਚ, ਔਰ ਇਹ ਤੋਂ ਜ਼ਿਆਦਾ ਸੋਹਣੀ ਫਿਲਮ ਕੋਈ ਹੋ ਨਹੀਂ ਸੀ ਸਕਦੀ ਸ਼ੁਰੂਆਤ ਕਰਨ ਲਈ।
ਨਾਲੇ ਜਿਵੇਂ ਕਾਲਜਾਂ 'ਚ ਤੁਸੀਂ ਪੜ੍ਹੇ, ਹਾਲੇ ਕਾਲਜਾਂ ਤੋਂ ਨਿਕਲੇ, ਇਹ ਬੰਦੇ ਨੂੰ ਯਾਦ ਰਹਿੰਦੀਆਂ ਨੇ ਉਹ ਗੱਲਾਂ, ਫਿਰ ਉਹ ਆਪਣੇ ਅੰਦਰ ਵੈਸੇ ਹੀ ਜਮ੍ਹਾਂ ਹੁੰਦੀ ਕੋਈ ਨਾ ਕੁਝ ਹਿੱਸੇ 'ਚ ਹੁੰਦੀ ਹੈ।
ਬਿਲਕੁਲ, ਮਤਲਬ ਐਂ ਲੱਗ ਹੀ ਨਹੀਂ ਸੀ ਰਿਹਾ, ਐਂ ਲੱਗਦਾ ਸੀ ਸਵੇਰੇ ਅਸੀਂ ਕਾਲਜ ਚੱਲੇ ਹਾਂ Rode College, ਹੁਣ ਮੈਨੂੰ ਐਂ ਲੱਗਦਾ ਮੈਂ Rode College ਵੀ ਪੜ੍ਹੀ ਹਾਂ, ਹੈ ਨਾ, ਕਿਉਂਕਿ ਅਸੀਂ ਸ਼ੂਟ ਕੀਤਾ ਤਾਂ ਸਾਨੂੰ ਉਹੀ ਟਾਈਮ ਯਾਦ ਆ ਗਿਆ। ਇੰਨੇ ਵਜੇ ਹੀ ਐਂ ਹੁੰਦਾ ਸੀ ਵੀ ਇੰਨੇ ਵਜੇ ਦਾ ਕਾਲ ਟਾਈਮ ਹੈ, ਇੰਨੇ ਵਜੇ ਸ਼ੂਟ ਸਟਾਰਟ ਹੋ ਗਿਆ ਤੇ ਇੰਨੇ ਵਜੇ ਪੈਕਅਪ ਹੈ।
ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਅ, ਜਿਹੜੇ ਤੁਸੀਂ ਥੇ ਥੀਏਟਰ ਦੇ ਵਿੱਚ ਕੀ ਹੁੰਦਾ, ਇੱਕ ਜ਼ਮੀਨ ਜਿਹੜਾ ਗਰਾਊਂਡ ਹੁੰਦਾ ਨਾ, ਗਰਾਊਂਡ ਦੇ ਵੀ ਥੱਲੇ ਸ਼ਾਇਦ ਮਿੱਟੀ ਪੁੱਟਣੀ ਪੈਂਦੀ ਜੇਕਰ ਅਸੀਂ ਥੀਏਟਰ ਕਰਦੇ ਹਾਂ, ਤਾਂ ਜਿਹੜਾ ਉੱਥੇ ਸ਼ਾਇਦ ਇੱਕ ਵੱਡੀ ਟ੍ਰੇਨਿੰਗ ਹੁੰਦੀ ਜਿਹੜਾ ਕੋਈ ਕੋਈ ਟਿਕ ਸਕਦਾ ਉਹਦੇ 'ਚ।
ਇਹ ਤਾਂ ਹੈ, ਫੌਜੀਆਂ ਦੀ ਟ੍ਰੇਨਿੰਗ ਨੂੰ ਬਹੁਤ ਤਗੜੀ ਟ੍ਰੇਨਿੰਗ ਕਿਹਾ ਜਾਂਦਾ, ਪਰ ਮੈਂ ਕਹੂੰਗੀ ਵੀ ਓਨੀ ਤਗੜੀ ਤਾਂ ਸ਼ਾਇਦ ਨਾ ਹੋਵੇ, ਪਰ ਮਿਹਨਤ ਉਹ ਉਹ ਵੀ ਇੰਨੀ ਮੰਗਦੀ ਹੈ। ਜਿਹੜਾ ਥੀਏਟਰ ਹੈ ਨਾ, ਥੀਏਟਰ ਦੀ ਡੈਡੀਕੇਸ਼ਨ, ਉਹਦੀ ਟ੍ਰੇਨਿੰਗ, ਉਹ ਜਿਹੜੀ ਤਿਆਰੀ ਆ, ਫਿਰ ਉਹ ਰਿਜ਼ਲਟ ਇੱਦਾਂ ਹੁੰਦਾ।
ਬਿਲਕੁਲ, ਮਤਲਬ ਕੀ ਹੁੰਦਾ ਹੈ, ਥੀਏਟਰ ਆਰਟਿਸਟ ਜਾਣਦਾ ਹੈ ਕਿ ਕਿੱਥੇ ਅਸੀਂ ਰੁਆਣਾ, ਤੇ ਉਹ ਰੁਆਣ ਦੇ ਵੀ ਜਿਹੜਾ ਇੱਕ ਹੁੰਦਾ ਕਿ ਉਹ ਵੀ ਅਸਲੀ ਚੀਜ਼ਾਂ ਹੁੰਦੀਆਂ ਨੇ। ਤੁਸੀਂ ਕਦੇ ਰੀਅਲ ਲਾਈਫ ਚੀਜ਼ਾਂ ਆਪਦੇ ਆਪ 'ਚ ਕਰਦੇ, ਜਦੋਂ ਸੀਨ ਕਰਦਾ ਤੁਹਾਡੇ ਅੰਦਰ ਤਾਂ ਇਹ ਵੈਸੇ ਹੀ ਪੈਦਾ ਹੋ ਜਾਂਦੇ ਨੇ, ਹਸਾਣਾ ਕਿਵੇਂ, ਉਹ ਅੱਖਾਂ 'ਚ ਫੀਲ ਹੁੰਦਾ ਸਾਰਾ।
ਬਿਲਕੁਲ, ਕਿਉਂਕਿ ਮੇਰੇ ਸਰ ਕਹਿੰਦੇ ਹੁੰਦੇ ਨੇ, ਡਾਕਟਰ ਲੱਖਾ ਲਹਿਰੀ, ਉਹ ਕਹਿੰਦੇ ਨੇ ਵੀ ਆਰਟਿਸਟ ਦੇ ਅੰਦਰ ਇੱਕ ਬੈਂਕ ਹੋਣਾ ਚਾਹੀਦਾ ਇਮੋਸ਼ਨਸ ਦਾ, ਜਦੋਂ ਤੁਸੀਂ ਲੋੜ ਆ ਉਸ ਹਿਸਾਬ ਨਾਲ ਵਰਤ ਲਓ ਤੇ ਖਰਚ ਲਓ।
ਜੀ।
ਮਤਲਬ ਬੈਂਕ ਜਿਹੜਾ ਹੈਗਾ ਪੰਜਾਬ ਦੀ ਧੀ ਵਿੱਚ ਭਰਿਆ ਹੋਇਆ ਵੀ ਕਿਸੇ ਪਾਸੇ ਮਤਲਬ ਟੈਲੈਂਟ ਜਿਹੜਾ ਹੈਗਾ ਕਿਤੇ ਵੀ ਵਰਤ ਸਕਦੇ ਆ।
ਬਿਲਕੁਲ, ਪੈਸ਼ਨ ਆ, ਡੈਡੀਕੇਸ਼ਨ ਆ, ਸਾਰਾ ਕੁਝ ਇਹੀ ਆ।
ਤੁਹਾਡੀ ਲੁੱਕ ਤਾਂ ਐ ਨਾ ਹਾਲੀਵੁੱਡ ਵਰਗੀ ਲੱਗਦੀ, ਜਿਵੇਂ ਮਤਲਬ ਅਸੀਂ ਮੈਂ ਦੇਖ ਕੇ ਮੈਂ ਕਿਹਾ ਸ਼ਾਇਦ ਬੰਬੇ ਤੋਂ ਆਏ ਹੋਣਗੇ।
ਨਹੀਂ ਜੀ, ਮੈਂ ਪੰਜਾਬ ਪਟਿਆਲੇ ਜ਼ਿਲ੍ਹੇ ਤੋਂ ਹੈਗੀ ਆ। ਮੈਂ ਇੱਥੇ ਦੀ ਪੰਜਾਬ ਪੰਜਾਬ ਦੀਆਂ ਕੁੜੀਆਂ ਕਾ ਕਾਫੀ ਸੋਹਣੀਆਂ ਹੁੰਦੀਆਂ ਨੇ।
ਨਹੀਂ ਨਹੀਂ, ਸੋਹਣੀ ਤਾਂ ਮੈਂ ਤਾਂ ਹੀ ਤਾਂ ਮੈਂ ਕਹਿ ਰਿਹਾ ਵੀ ਸੋਹਣੀਆਂ ਬਹੁਤ ਹੁੰਦੀਆਂ ਨੇ, ਪਰ ਐ ਹੁੰਦਾ ਲੁੱਕ ਜਿਹੜੀ ਵੈਸਟਰਨ ਜੀ ਲੁੱਕ ਤੁਸੀਂ ਬਣਾ ਕੇ ਆਏ ਨਾ ਅੱਜ।
ਪਰ ਐਗਜ਼ੈਜਰੇਟ ਨਹੀਂ, ਇਹ ਮੇਰੇ ਨੈਚੁਰਲ ਆ ਇਹ।
ਅੱਛਾ,
ਹਾਂ ਹਾਂ, ਥੋੜਾ ਜਿਹਾ ਮੇਕਅਪ ਮੁਕਅਪ ਤਾਂ ਹੁੰਦਾ ਹੀ ਆ, ਪਰ this is my natural ਤੇ
ਨਹੀਂ, ਆਹ ਲੁੱਕ ਬਣਾਉਣ ਵਾਸਤੇ ਨਾ ਕੁੜੀਆਂ ਨੇ ਕਾਫੀ ਪੈਸੇ ਖਰਚਣੇ। ਮੈंने ਪਹਿਲਾਂ ਪਹਿਲਾਂ ਸੀ ਸਟ੍ਰੇਟ ਵਾਲਾਂ ਦਾ, ਹੁਣ ਇਹਨਾਂ ਲੁੱਕ ਹੈ।
ਹਾਂ, ਇਹ ਇਹ ਮੇਰੇ ਰੱਬ ਨੇ ਬਣਾ ਕੇ ਭੇਜਿਆ ਤੇ ਮੈਨੂੰ ਰੱਬ ਨੇ ਆਪ ਹੀ ਤਾਜ ਲਾ ਕੇ ਭੇਜਿਆ ਹੋਇਆ ਤੇ ਮੈਂ ਉਹਨੂੰ ਐਨਹਾਂਸ ਕਰਦੀ ਹਾਂ।
ਅੱਛਾ,
I love my hair.
ਅਸੀਂ ਇਹ ਤਾਂ ਨਹੀਂ ਕਹਾਂਗੇ ਵੀ ਕਿਉਂਕਿ ਪੰਜਾਬ ਦੀ ਧੀ ਹੈਗੀ ਅਸੀਂ ਕੰਗਣਾ ਨਾਲ ਤਾਂ ਨਹੀਂ ਮਿਲਾਉਣਾ ਚਾਹੁੰਦੇ, ਪਰ ਜਿਹੜਾ ਤੁਹਾਡਾ ਇਹ ਸਟਾਈਲ ਹੈਗਾ ਥੋੜਾ ਜਿਹਾ ਉਹ ਇੱਕ ਦੋ ਬੰਦੇ ਨੂੰ ਉਹ ਕਰਦਾ ਇੱਕੋ ਦਮ
ਹਾਂਜੀ, ਠੀਕ ਆ, ਹਾਂਜੀ।
ਕਰਦਾ ਨਾ ਸਟਾਈਲ ਤੁਹਾਡਾ।
ਕਰਨਾ ਚਾਹੀਦਾ ਐਕਟਰ ਨੂੰ, ਜਿਵੇਂ ਥੀਏਟਰ ਅਗਰ ਤੁਹਾਨੂੰ ਐਕਟਿੰਗ ਸਿਖਾਉਂਦਾ ਤਾਂ ਇਹ ਚੀਜ਼ਾਂ ਵੀ ਸਾਡੇ ਪ੍ਰੋਫੈਸ਼ਨ ਦੀ ਜ਼ਰੂਰਤ ਨੇ, ਇੱਕ ਦਿੱਖ ਜ਼ਰੂਰੀ ਹੁੰਦੀ ਹੈ ਮੈਨੂੰ ਲੱਗਦਾ।
ਅੱਖਾਂ ਵੀ ਨੈਚੁਰਲ ਨੇ।
ਨਹੀਂ, ਇਹ ਮੈਂ ਲੈਂਸ ਪਾਇਆ,
ਅੱਛਾ, ਕੁਛ ਨਾ ਕੁਛ ਆਰਟੀਫਿਸ਼ੀਅਲ ਕਰਕੇ ਆਏ ਅੱਜ।
ਮੈਂ ਲੈਂਸ ਪਾਇਆ। ਇਹ ਮੈਨੂੰ ਮੈਨੂੰ ਮਤਲਬ ਮੇਰੀ ਫਰੈਂਡ ਨੇ ਕਿਹਾ ਕਿ ਹਾਂ, ਇਹ ਲੁੱਕ ਦੇ ਨਾਲ ਪਲੀਜ਼ ਆ ਪਾ ਲਾ। ਮੈਂ ਕਿਹਾ ਹਾਂ, ਮੈਂ ਤਾਂ ਫਿਰ
ਫਿਲਮ ਦਬੰਗ ਫਿਲਮ ਦਾ ਹਿੱਸਾ ਬਣੇ ਤੁਸੀਂ ਹੈ, ਤੇ ਵੈਸੇ ਵੈਸੇ ਵੀ ਮਤਲਬ ਪੂਰੇ ਦਬੰਗ ਹੈਗੇ ਹੋ। ਇੱਕ ਹੁੰਦਾ ਨਾ ਜਾਂ ਫਿਲਮਾਂ ਪਿੱਛੇ ਬੰਦੇ ਨੂੰ ਹੌਸਲਾ ਵੀ ਤੇ ਪੂਰਾ ਜੇ ਅੰਦਰ ਪੂਰਾ ਜੋਸ਼ ਹੋਏ ਤਾਂ ਫਿਰ ਫਿਲਮ ਕਰਨ ਦਾ ਮਜ਼ਾ ਵੀ ਆਉਂਦਾ। ਜਿਵੇਂ ਹਾਕੀਆਂ ਹੁਕੀਆਂ ਚੱਲਦੀਆਂ, ਬੰਦਾ ਕਹਿੰਦਾ ਮੈਂ ਕੁੜੀ ਨਹੀਂ ਮੁੰਡਾ ਹੀ ਆ ਮੈਂ ਤਾਂ।
ਮੇਰਾ ਕਿਰਦਾਰ ਵੀ ਕੁਝ ਇਹੋ ਜਿਹਾ ਹੀ ਹੈ, ਪਰ ਨਹੀਂ, ਮੈਂ ਕੁੜੀ ਹੀ ਆ, ਤਾਂ ਕਰਕੇ ਕੁੜੀਆਂ ਵਾਇਲੈਂਟ ਹੋ ਸਕਦੀਆਂ ਨੇ।
ਅੱਛਾ ਅੱਛਾ, ਕੁੜੀਆਂ ਅੱਜ ਕੱਲ੍ਹ ਤਾਂ ਕੁੜੀਆਂ ਕਹਿੰਦੇ ਨੇ ਗੁੱਸਾ ਤਾਂ ਹਰ ਕਿਸੇ ਚ ਆਉਂਦਾ, ਪਰ ਉਹ ਕਹਿੰਦੇ ਕੋਈ ਕੋਈ ਦਿਖਾ ਪਾਉਂਦਾ। ਜੇਕਰ ਜਿਵੇਂ ਅੱਜ ਕੱਲ੍ਹ ਕੁੜੀਆਂ ਗੱਤਕਾ ਵੀ ਸਿੱਖ ਰਹੀਆਂ ਨੇ, ਸਭ ਕੁਝ ਕਰ ਰਹੀਆਂ ਕੁੜੀਆਂ, ਕਹਿੰਦੇ ਵੀ ਅਸੀਂ ਮੁੰਡਿਆਂ ਤੋਂ ਕਿਤੇ ਪਿੱਛੇ ਨਹੀਂ ਹੈਗੀਆਂ।
ਮੈਨੂੰ ਐਂ ਲੱਗਦਾ ਕੁੜੀਆਂ ਮੁੰਡਿਆਂ ਵਾਲੀ ਜਿਹੜੀ ਆਹ ਦੌੜ ਆ, ਹੁਣ ਆਪਾਂ ਨੂੰ ਇਹਦੇ ਤੇ ਉੱਤੇ ਉੱਠਣਾ ਚਾਹੀਦਾ, ਕਿਉਂਕਿ ਕਿੰਨਾ ਕੁਛ ਆ ਹੁਣ ਤਾਂ ਰਿਮੋਟ ਵਾਲੇ ਆਪਣੇ ਰੋਬੋਟਸ ਆਉਣ ਲੱਗੇ, ਸਾਰਾ ਕੁਛ ਆਉਣ ਲੱਗ ਗਿਆ। ਹੁਣ ਆਪਾਂ ਨੂੰ ਬਿਯੋਂਡ ਜੈਂਡਰ ਦੇਖਣਾ ਚਾਹੀਦਾ, ਕੋਈ ਮੁੰਡਾ ਕੁੜੀ ਵਾਂਗੂ ਨਹੀਂ ਵੀ ਜਿਹਦੇ 'ਚ ਜੋ ਜਜ਼ਬਾ ਹੈ, ਜੋ ਪੈਸ਼ਨ ਹੈ, just do it, you can do it.
ਤੇ ਤੁਹਾਡੀ ਫੈਮਿਲੀ 'ਚ ਪਹਿਲੇ ਹੀ ਕੋਈ ਥੀਏਟਰ ਲਾਈਨ 'ਚ ਸੀ ਕਿ ਜਾਂ ਤੁਸੀਂ?
ਨਹੀਂ, ਇਹ ਫੈਮਿਲੀ ਤਾਂ ਛੱਡੋ, ਮੈਨੂੰ ਲੱਗਦਾ ਮੇਰੇ ਪਿੰਡ, ਮੇਰੇ ਏਰੀਏ ਤੋਂ ਵੀ ਮੈਂ ਸ਼ਾਇਦ ਪਹਿਲੀ ਹਾਂ।
ਪਿੰਡ ਦਾ ਨਾਮ ਕੀ ਹੈ?
ਮੇਰਾ ਪਿੰਡ ਹੈਗਾ ਦੇਵੀਗੜ੍ਹ ਦੇ ਕੋਲ ਰੋਸ਼ਨਪੁਰ ਝੁੰਗੀਆਂ, ਜ਼ਿਲ੍ਹਾ ਪਟਿਆਲਾ।
ਅੱਛਾ, ਕਿਆ ਬਾਤ ਹੈ, ਪਟਿਆਲਾ ਪੈਗ ਤੇ ਪਟਿਆਲਾ ਸੂਟ ਮਸ਼ਹੂਰ ਨੇ।
ਹਾਂਜੀ ਜੀ, ਜੀ ਮਸ਼ਹੂਰ ਨੇ ਤੇ ਹੁਣ ਅਰਵਿੰਦਰ ਕੌਰ ਹੋਊਗੀ।
ਅਰਵਿੰਦ ਕੌਰ ਹੈ ਨਾ?
ਹਾਂਜੀ
ਤੇ ਅਰਵਿੰਦ ਦਾ ਹੁਣ ਪਹਿਲੀ ਫਿਲਮ ਹੈ?
ਹਾਂਜੀ, ਮੇਰੀ ਪਹਿਲੀ ਫਿਲਮ ਆ। ਇਹ ਤੋਂ ਬਾਅਦ ਪਰ ਮੈਂ ਸ਼ੂਟ ਹੋਰ ਵੀ ਕਰ ਲਈਆਂ।
ਅੱਛਾ, ਕਰਤੀਆਂ, ਮਾਲਕ ਦੀ ਮਿਹਰ ਹੋ ਗਈ ਪੂਰੀ ਹੈ।
ਹਾਂਜੀ, ਹੋ ਗਈ ਜੀ, ਮਤਲਬ ਸੁਣ ਲਈ ਰੱਬ ਨੇ ਅਰਦਾਸ।
ਕਿੰਨੀ ਕੁ ਅਰਦਾਸ ਕੀਤੀ ਸੀ? ਜੇ ਹੁੰਦਾ ਸੁੱਤੇ ਪਿਆ ਕੁਝ ਹੁੰਦਾ, ਨੀਂਦਾਂ ਦੇ ਵਿੱਚ ਅਸੀਂ ਸੁਪਨੇ ਲੈਂਦੇ ਆ, ਪਰ ਉਹ ਸੁਪਨੇ ਮਿਹਨਤ ਜੇਕਰ ਸਾਡੀ ਹੋਏ ਤਾਂ ਸੁਪਨੇ ਵੀ ਪੂਰੇ ਹੋ ਜਾਂਦੇ ਨੇ।
ਬਿਲਕੁਲ, ਮੈਂ ਹੁਣ ਅਸੀਂ ਯੂਨੀਵਰਸਿਟੀ 'ਚ ਮੈਂ ਗਈ ਥੀਏਟਰ ਕਰਨ ਸੀਗੀ, ਹੈ ਨਾ, ਰੋਜ਼ ਮਿਹਨਤ, ਰੋਜ਼ ਅਰਦਾਸ, ਜਿੰਨੀ ਵਾਰੀ ਸਟੇਜ 'ਤੇ ਹੁੰਦੇ ਹੋ, ਜਿਹੜੀ ਮਿਹਨਤ ਹੁੰਦੀ ਆ ਉਹ ਰੱਬ ਨੂੰ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਮਿਹਨਤ ਕਰਨਾ ਰੱਬ ਨੂੰ ਅਰਦਾਸ ਪਹੁੰਚ ਜਾਂਦੀ ਆ, ਮੈਨੂੰ ਐਂ ਲੱਗਦਾ।
ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਇਸ ਫਿਲਮ ਦੇ ਬਾਰੇ, ਕਿਉਂਕਿ ਸੱਤ ਅ, ਨੂੰ ਆ ਰਹੀ ਫਿਲਮ ਤੇ ਹੁਣ ਜਿਹੜੀ ਪ੍ਰਮੋਸ਼ਨ ਦੀ ਦੌੜ ਹੈਗੀ ਉਹ ਤੁਹਾਡੀ ਹੁਣ ਪੂਰੀ ਹੈਵੀ ਹੈ?
ਮੈਂ ਸਿਰਫ ਆਹੀ ਕਹਿਣਾ ਚਾਹੂੰਗੀ ਕਿ ਮੈਂ ਇਹ ਨਹੀਂ ਕਹੂੰਗੀ ਕਿ ਫਿਲਮ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ, ਇਹ ਤੁਸੀਂ ਡਿਸਾਈਡ ਕਰੋਗੇ ਤਾਂ ਫਿਰ ਮੈਨੂੰ ਦੱਸੋਗੇ ਵੀ ਫਿਲਮ ਕਿਹੋ ਜਿਹੀ ਹੈ। ਟ੍ਰੇਲਰ I hope ਕਿ ਤੁਸੀਂ ਦੇਖ ਕੇ ਤੁਹਾਨੂੰ ਵਧੀਆ ਲੱਗੂਗਾ ਅਤੇ ਇੱਕ ਵਾਰੀ ਸਾਨੂੰ ਜ਼ਰੂਰ ਥੀਏਟਰ ਦੇ ਵਿੱਚ ਦੇਖਣ ਜਾਇਓ ਤਾਂ ਕਿ ਤੁਹਾਨੂੰ ਤੁਸੀਂ ਸਾਨੂੰ ਦੱਸ ਸਕੋ ਕਿ ਹਾਂਜੀ ਬੀਬਾ ਜੀ, ਤੁਸੀਂ ਨੈਕਸਟ ਫਿਲਮ 'ਚ ਆਉਣੇ ਚਾਹੀਦੇ ਹੋ।
ਬੀਬਾ ਜੀ, ਇਹ ਬੜੇ ਵਧੀਆ ਤੁਸੀਂ ਸ਼ਬਦ ਬੋਲ ਰਹੇ ਤੁਸੀਂ ਤਾਂ ਸ- ਸੱਚੀ ਲੱਗੇ। ਮੈਂ ਦੇਖ ਰਿਹਾ ਤੁਰਦੇ ਫਿਰਦੇ, ਮੈਂ ਕਿਹਾ ਯਾਰ ਇਹ ਨਾ ਬੀਬਾ ਉੱਥੋਂ ਹੋਣੇ ਨੇ, ਬੰਬੇ ਬੰਬੇ ਤੇ ਆਏ ਹੋਣੇ ਨਾ।
ਨਹੀਂ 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 ਜੀ, ਮੈਂ ਜਮਾਂ ਠੇਠ ਹਾਂ, ਇੱਥੋਂ ਹੀ ਆ, ਪਟਿਆਲੇ ਤੋਂ, ਆਪਣੇ ਪੰਜਾਬ ਤੋਂ ਆ। ਕਿਉਂ ਪੰਜਾਬ ਦੀਆਂ ਕੁੜੀਆਂ ਇੰਨੀਆਂ ਵਧੀਆ ਹੁੰਦੀਆਂ ਨੇ? ਮਤਲਬ ਓਕੇ, ਮੈਂ ਕੰਪਲੀਮੈਂਟ ਲਵਾਂ ਕਿ ਮੈਨੂੰ ਸਮਝ ਨਹੀਂ ਆ ਰਿਹਾ, ਪਰ ਮੈਨੂੰ ਐਂ ਲੱਗਦਾ ਵੀ ਚਲੋ।
ਨਹੀਂ, ਲੁੱਕ ਵਾਈਜ਼ ਲੱਗਦਾ, ਲੁੱਕ ਤੁਹਾਡੀ ਨਾ ਪੰਜਾਬੀ ਤਾਂ ਚਲੋ ਹੁਣ ਲੱਗਿਆ ਨਾ ਸਾਨੂੰ ਪਤਾ, ਸਾਨੂੰ ਪਹਿਲਾਂ ਨਹੀਂ ਲੱਗ ਰਿਹਾ ਸੀ ਪੰਜਾਬੀ ਹੈਗੇ।
ਐਕਟਰਸ ਦੇ ਵਿੱਚ ਨਾ ਇਹ ਹੁਨਰ ਹੁੰਦਾ ਵੀ ਆਪਦੀ ਲੁੱਕ ਚੇਂਜ ਕਰਨ ਦਾ।
ਅੱਛਾ,
ਮੈਂ ਪੰਜਾਬੀ ਠੇਠ ਵੀ ਬਣ ਸਕਦੀ ਹਾਂ, ਮੈਂ I can.
thank you so much.
Thank you so much sir.
So ਬਹੁਤ ਹੀ ਸਵੀਟ, ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਬਹੁਤ ਵਧੀਆ ਰੋਲ ਕੀਤਾ ਤੇ ਪਹਿਲੀ ਫਿਲਮ ਹੈਗੀ ਹੈ, ਤੇ ਮਾਲਕ ਕਰੇ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਅਸੀਂ ਵੱਡੇ ਪਰਦੇ ਤੇ ਹੋਰ ਫਿਲਮਾਂ 'ਚ, ਹੋਰ ਫਿਲਮਾਂ ਬਣ ਵੀ ਚੁੱਕੀਆਂ ਨੇ, ਪਰ ਜਿਹੜੀ ਅ, Rode College ਹੈਗੀ ਹੈ ਇਹ ਸੱਤ ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਤਾਂ ਜ਼ਰੂਰ ਅਸੀਂ ਕਹਾਂਗੇ ਸਾਰੇ ਦਰਸ਼ਕ ਫਿਲਮ ਜ਼ਰੂਰ ਦੇਖਣ ਪਹੁੰਚਣ। ਸੋ ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ।